ਖੁਸ਼ੀ ਆਣੋ, ਖੁਸ਼ੀ ਜਾਊ ਪਿੱਛੇ ਉੜਦੀ।
ਹਾਂ।
बढ़िया है। खुशी आती थी आपकी, खुशी हटा दी।
ਕੁੱਤੀ ਹਟਾ ਦੀ।
हाँ, ਖੁਸ਼ੀ ਮਰ ਨਿਕਲ ਮਨਜ਼ੂਰ ਆ, ਪਰ ਘੱਟ ਰੇਟ ਤੇ ਨਹੀਂ ਚਲਾਉਣੀ, ਕਿਉਂ ਇੰਨੇ ਵਾਟੋ ਆ ਗਏ ਤੇ ਫਿਰ ਰੇਟ ਹੀ ਜੇ ਘਟਾ ਕੇ ਆਪਾਂ ਚਲਾਤਾ ਤੇ ਫਿਰ ਲਾਈਟ ਦਾ ਤੁਸੀਂ ਥਰੋ ਚੈੱਕ ਕਰੋ ਤੁਸੀਂ, ਐਡੀ ਕੋਈ ਮਹਿੰਗੀ ਚੀਜ਼ ਵੀ ਨਹੀਂ ਗੀ।
ਇਹ ਵੀ ਵੱਢ ਆਇਆ ਜਿੱਥੇ ਅਸੀਂ ਹੁਣ ਚੱਲੇ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ।
ਤੇ ਇਹਨੇ ਇੱਥੇ ਵੀ ਵੱਢ ਲਿਆ, ਤੂੰ ਉੱਥੇ ਵੀ ਵੱਢ।
ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਚੱਲੇ ਆ ਜੀ ਥੋੜਾ ਜਿਹਾ ਆਪਦੇ ਅੱਡੇ ਤੋਂ ਥੋੜਾ ਪਾਸੇ ਨੂੰ। ਇੱਥੇ ਕਣਕਾਂ ਥੋੜੀਆਂ ਹੀ ਹੈਗੀਆਂ ਹੁਣ ਹਰੀਆਂ, ਇਹ ਤਿੰਨ ਕੁ ਦਿਨ ਲੈਂਦੀਆਂ। ਥੋੜਾ ਵੀਹ ਪੱਚੀ ਕਿਲੋਮੀਟਰ ਤੀਹ ਗਾਂਹ ਨੂੰ ਜਾਵਾਂਗੇ ਤੇ ਆਵਾਂਗੇ ਫਿਰ।
ਪੀ ਲਾ ਜਿਹੜਾ ਮਰਜੀ।
ਹੁਣ ਮਸ਼ੀਨ ਇੱਕ ਛੱਡ ਜਾਂਗੇ ਇੱਥੇ ਤੇ ਦੋ ਲੈ ਜਾਂਗੇ,
ਪਾ ਚਾਹ ਕੇ ਪਾਣੀ ਪਾਈ ਜਾਂਦਾ।
ਮੁੜ ਕੇ ਫੇਰ ਇੱਥੇ ਆ ਜਾਂਗੇ।
ਦੁੱਧ ਵੀ ਪਾ ਲਈ।
ਤੇ ਬੰਦੇ ਸਾਡੇ ਲੱਗੇ ਪਏ ਸਰੀਰ ਬਣਾਉਣ ਹੈਂ, ਤੇ ਇਹ ਸਰੀਰ ਬਣਾ ਕੇ ਕਹਿੰਦੇ ਫੇਰ ਤੁਰਨਾ। ਦੱਸਿਓ ਜੀ, ਤੁਹਾਡੇ ਬੰਦੇ ਵੀ ਐਂ ਸਰੀਰ ਬਣਾ ਕੇ ਤੁਰਦੇ ਕਿ ਸਾਡਿਆਂ ਦੀ ਤਾਂ ਗੇਜ ਹੀ ਨਹੀਂ ਉੱਠਦੀ ਗੀ। ਹੋਰ ਉਮੀਦ ਕਰਦੇ ਤੁਸੀਂ ਠੀਕ ਹੋਵੋਗੇ, ਤੁਹਾਨੂੰ ਸਾਡੇ ਵਲੌਗ ਚੰਗੇ ਲੱਗਦੇ ਰਹੇ ਹੋਣਗੇ।
ਇਹਦਾ ਲਾ ਢੱਕਣ। ਕਿੱਥੇ ਆ ਢੱਕਣ?
ਅੱਜ ਫਿਰ ਕਿੱਥੇ ਜਾਣਾ ਆਪਾਂ?
ਜਿੱਥੇ ਰੱਬ ਲੈ ਜਾਏਗਾ। ਜਿੰਨਾ ਚਿਰ ਹਰੀਆਂ ਉਹਨਾਂ ਚਿਰ ਤਾਂ ਆਹੀ ਹਾਲ ਰਹਿਣਾ।
ਹਜੇ ਤਾਂ ਕੰਮ ਠੰਡਾ ਹੈ ਭੈੜਿਆ।
ਹੂੰ।
ਜਾਂਦੇ ਆ ਥੋੜਾ ਜਿਹਾ, ਕਿੰਨਾ ਪੰਜਾਹ ਕਿਲੋਮੀਟਰ, ਕਿੰਨਾ ਪੰਜਾਹ ਕਿਲੋਮੀਟਰ, ਪੰਜਾਹ ਕਿਲੋਮੀਟਰ ਤਾਂ ਹੋਊਗਾ ਹੀ।
ਲਿਆਉਣਾ ਹੀ ਆ। ਹਾਂ,
ਪੰਜਾਹ ਕਿਲੋਮੀਟਰ ਇੱਥੋਂ ਆਪਦੇ ਅੱਡੇ ਤੋਂ ਗਾਂਹ ਨੂੰ ਜਾਵਾਂਗੇ।
ਆ ਰੱਖਿਆ ਉੱਥੇ। ਜਿੰਨਾ ਚਿਰ ਚਾਹ ਪੀ ਖੁੱਲ ਕੇ ਚੱਲ ਨਹੀਂ ਪੈਂਦੀਆਂ ਨਾ, ਉਹਨਾਂ ਚਿਰ ਕੁੜੀ ਹੋਈ ਭੱਜੋ ਭਜਾਈ ਰਹਿੰਦੀ ਆ।
ਹਾਂ ਹਾਂ
ਇਹ ਤਾਂ ਚੱਲਦੀਆਂ ਵਧੀਆ ਲੱਗਦੀਆਂ ਖੱਤਿਆਂ 'ਚ।
ਹੂੰ
ਕੀ ਅਜੇ ਕੋਲੇ ਦਸ ਵੀਹ ਆ ਗਏ ਕਿਤੇ ਵੱਢ ਲੈ ਦਿਹਾੜੀ ਚ ਲੈ।
ਆਹ। ਚਲੋ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ, ਤੁਹਾਨੂੰ ਵੀ ਵਿਖਾਉਣੇ ਅੱਜ ਆਪਾਂ ਕਿੱਥੇ ਲੈ ਕੇ ਚੱਲਦੇ ਮਸ਼ੀਨ। ਤੇ ਤਦ ਤੱਕ ਦੇ ਲਈ ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਮਿੱਟੀ ਵੇਖੋ ਜੀ ਇੱਥੇ ਕਹਿ ਜੀ
ਦੁੜਕਦੇ ਫਿਰਦੇ ਨੇ ਉੱਤੇ ਉੱਤੇ।
ਕਿਵੇਂ ਕਿਵੇਂ ਹਾਂ
ਹਾਲ ਸਪਰਿੰਗਾਂ ਵਾਲੇ ਆ ਇਹਨਾਂ ਦੇ। ਇਹ ਕੁੜੀ ਆ ਨਿਕਲ ਆਇਆ ਈ
ਆਹ ਜੀ, ਆਹ ਮਿੱਟੀ ਹੈ ਜੀ ਇਹਨਾਂ ਦੇ ਇੱਥੇ, ਪਤਾ ਨਹੀਂ ਇਹ ਕਿਵੇਂ ਬਣਦੀ ਹੋਊਗੀ, ਇਹਦੇ ਇਹਦੇ 'ਚ ਫਸਲ ਕਿਵੇਂ ਉੱਗਦੀ ਆ।
ਯਾਰ। ਉਹ ਮ- ਇਹਦੇ 'ਚ ਫਿਰ ਮਿਕਸ ਹੋ ਜਾਂਦੀ ਨਾ ਮਿੱਟੀ, ਤਿੰਨ ਚਾਰ ਇੰਚ ਮਿੱਟੀ ਆ ਤੇ
ਆਵੇਂ ਪਾਣੀ ਉੱਤੇ ਦੁੱਧ।
ਹਾਂ,
ਕੁਛ ਕਰਾ ਕੁਰਾ ਜਿਹਾ ਪਾ ਕੇ ਇਹਦੇ ਨਾਲ ਕਿਹੜਾ ਮੰਨ ਲਾ ਵੀ ਉਹਦਾ ਗ੍ਰਿਪ ਜਿਹਾ ਬਣ ਜਾਂਦਾ ਤੇ ਜੜ ਲੱਗ ਜਾਂਦੀ ਹੈ ਕਣਕ ਦੀ ਬਸ।
ਹਲ ਦੋ ਇੰਚ ਇਹਨਾਂ ਦੇ ਹਲ ਲੱਗਦੇ ਹੋਣਗੇ, ਮਸਾਂ ਦੋ ਇੰਚ।
ਇਹ ਹਾਲਾਂ ਤਾਂ ਮੇਰੇ ਹਿਸਾਬ ਨਾਲ ਆਪਣੇ ਟਰੈਕਟਰ ਤੇ ਭਾਵੇਂ ਦਸ ਪਾ ਦਈਏ ਮਗਰ।
ਨਲਕਾ ਗੇਟ ਦੇ ਨਲਕੇ 'ਚ ਵੀ ਆਉਂਦਾ ਕਰਾ ਜਿਹਾ ਇਹਨਾਂ ਦੇ।
ਹਾਂ, ਕਰਾ ਆਉਂਦਾ ਨਲਕੇ ਚ, ਲਾਲ ਲਾਲ ਕਰਾ ਆਈ ਜਾਂਦਾ।
ਗਲਾਸ ਗਲਾਸ ਹੀ ਆਉਂਦਾ ਵੀ ਕਰਾ
ਹਾਂ, ਵਾਧੂ
ਹਾਂ, ਨਲਕੇ ਚ ਕਰਾ ਆਉਂਦਾ, ਪਾਣੀ ਤਾਰਨਾ ਪੈਂਦਾ ਪਹਿਲਾਂ, ਫਿਰ ਬਹਿ ਜਾਂਦਾ ਥੱਲੇ।
ਆਉਂਦਾ ਵਾ। ਉੱਥੇ
ਹੋਰ
ਪੱਥਰ ਹੀ ਆ ਥੱਲੇ।
ਪੱਥਰ ਹੀ ਆਈ ਜਾਂਦਾ ਕਰਾ ਹੀ ਥੱਲੇ ਲਾਲ।
ਲੱਗੇ ਆ ਜੀ ਚਲਾਉਣ ਮਸ਼ੀਨ, ਲਾਤਾ ਉੱਗਰ। ਕਈ ਲੋਕਾਂ ਨੂੰ ਬੜੀ ਦਿੱਕਤ ਆਉਂਦੀ ਆ ਰੇਸ ਦੀ। ਇਹ ਨਾ ਰੇਸ ਥੋੜਾ ਜਿਹਾ ਆਪਾਂ ਨੂੰ ਸਮਝਣਾ ਪੈਣਾ ਇਹ ਕਿਵੇਂ ਕਰਨੀ ਆ। ਤੁਸੀਂ ਮੰਨ ਲਓ ਜਿਵੇਂ ਹੁਣ ਆਪਾਂ ਸੋਲਾਂ ਸੌ ਤੇ ਸੋਲਾਂ ਸੌ ਤੋਂ ਥੋੜੀ ਘੱਟ ਚੱਲਦੀ ਆ, ਤੇ ਇਹਨੂੰ ਬਟਨ ਨੂੰ ਹੱਥ ਮਾਰੀ ਜਾਣਗੇ, ਇਹਦਾ ਕੁਛ ਨਹੀਂ ਕਰਨ ਦੀ ਲੋੜ। ਇਹਨੂੰ ਪੈਰ ਵਾਲੀ ਰੇਸ ਕਰ ਦਿਓ ਤੁਸੀਂ ਇੱਕ ਵਾਰੀ ਸੋਲਾਂ ਸੌ ਤੇ ਕਰਕੇ, ਜਿਵੇਂ ਆ ਹੁਣ ਸੋਲਾਂ ਸੌ ਤੇ ਹੋ ਗਈ ਆ, ਤੇ ਇੱਕ ਵਾਰੀ ਆ ਬਟਨ ਨੱਪ ਦਿਓ ਬਸ, ਸੋਲਾਂ ਸੌ ਤੇ ਰੇਸ ਖੜ ਗਈ। ਇਹ ਜਿਵੇਂ ਹੁਣ ਤੇਰਾਂ ਸੌ ਤੇ ਖੜ ਗਈ ਆ, ਮੁੜ ਕੇ ਇਹਦੇ ਤੋਂ ਚੱਕਰ ਵਧਾ ਲਓ ਤੁਸੀਂ ਜਿੰਨੇ ਤੇ ਕਰਨੀ ਆ। ਇਹ ਕੋਈ ਏਡੀ ਦਿੱਕਤ ਪਰੇਸ਼ਾਨੀ ਵਾਲੀ ਚੀਜ਼ ਹੈ ਨਹੀਂ ਕਿ, ਬਸ ਥੋੜਾ ਜਿਹਾ ਆਪਾਂ ਨੂੰ ਸਮਝਣਾ ਪੈਣਾ ਇਹ ਰੇਸ। ਵੜਦੇ ਪਏ ਆ ਜੀ ਜੌ ਜੌ ਵਾਲੇ ਥੱਲੋਂ ਚੱਕਣੇ ਪੈਂਦੇ ਆ, ਨਹੀਂ ਫਿਰ ਮੂਹਰੋਂ ਡਿੱਗਦੇ ਰਹਿੰਦੇ ਆ ਟਰੈਕਟਰ ਦੇ ਵਿੱਚੋਂ ਨਿਕਲ ਕੇ। ਇਹ ਵੱਢਣੇ ਵੀ ਥੋੜੇ ਤਰੇੜੇ ਪੈਂਦੇ ਆ, ਇਹ ਕਰਦੇ ਬਹੁਤ। ਬਸ ਵੱਢੀ ਜਾਂਦੇ ਜੀ ਕਣਕ।
ਹਾਂ
ਥੋੜੀ ਜਿਹੀ ਮੱਖੀ ਆਉਂਦੀ ਸੀ ਤੇ ਲੱਗਿਆ ਹੁਣ ਹਵਾ ਵਧਾਉਣ ਇਹਦੀ।
ਹਾਂ, ਆਂਦੇ ਖੁਸ਼ੀ ਆਤੀ ਹੈ।
ਇਹ ਪੁਲੀ ਖੁਸ਼ੀ ਆਤੀ ਹੈ, ਆਪਾਂ ਕਹਿੰਦੇ ਮੱਖੀ ਆਉਂਦੀ ਹੈ, ਕਹਿੰਦੇ ਖੁਸ਼ੀ ਆਤੀ ਹੈ।
ਹਾਂ
ਇਹ ਹਟਾ ਦਿੰਨੇ ਤੁਹਾਡੀ ਖੁਸ਼ੀ ਆਣੋ, ਖੁਸ਼ੀ ਜਾਊ ਪਿੱਛੇ ਉੜਦੀ।
ਹਾਂ,
ਤੇ ਇਹ ਪੁਲੀ ਆ, ਇਹ ਕਿੰਨੇ ਪਹਿਲਾਂ ਕਿੰਨੇ ਇੰਚੀ ਆ ਇਹ ਪਾਈ ਵੀ?
ਇਹ ਇਹ ਆਪਣਾ ਸਾਢੇ ਚਾਰ ਦੀ ਆ, ਸਾਢੇ ਤਿੰਨ ਦੀ ਪਾ ਦੇਣੀ
ਹੁਣ ਪਹਿਲਾਂ ਸਾਢੇ ਚਾਰ ਦੀ ਸੀ, ਹੁਣ ਸਾਢੇ ਤਿੰਨ ਦੀ ਲੱਗਿਆ ਪਾਉਣ।
ਨਹੀਂ, ਆ ਸਾਢੇ ਪੰਜ ਦੀ ਆ, ਸਾਢੇ ਚਾਰ ਦੀ ਆ।
ਹਾਂ, ਸਾਢੇ ਪੰਜ ਦੀ ਤੇ ਇਹ ਸਾਢੇ ਚਾਰ।
ਹਾਂ, ਸਾਢੇ ਪੰਜ ਦੀ ਆ ਤਾਂ ਸਾਢੇ ਚਾਰ ਦੀ।
ਠੀਕ ਆ, ਇਹਨਾਂ ਦੀ ਖੁਸ਼ੀ ਭਜਾਉਣੇ ਆ
ਯਹੀ ਹੈ ਭਾਈ ਸਾਹਿਬ।
ਤੇ ਬਦਲ ਕੇ ਪੁਲੀ ਫਿਰ ਤੁਹਾਨੂੰ ਦਿਖਾਉਣੇ ਆ ਕਿ ਖੁਸ਼ੀ ਤਾਂ ਨਹੀਂ ਆਉਂਦੀ।
ਹਾਂ,
ਵੇਖ ਲਓ ਇਹਨਾਂ ਦੇ ਅਠਾਰਾਂ ਫੁੱਟੇ ਟਰਾਲੇ, ਇੱਕ ਇੱਕ ਟੈਂਕ ਨਹੀਂ ਚੱਲਦੇ,
ਇੱਕ ਇੱਕ ਟੈਂਕੀ ਭਰਦਾ।
ਉਹ ਵੀ ਪੌਣਾ ਕੁ ਕਰਕੇ ਪਾਈਦਾ, ਉਹਦੇ 'ਚ ਬਲਾਂ ਬਲਾਂ ਹੋ ਜਾਂਦੀ ਇਹਨਾਂ ਦੀ।
ਤੁਹਾਡੀ ਬੈਲਟ ਲਾਇਆ ਚੁਤਾਲੀ ਪੰਤਾਲੀ ਪੰਤਾਲੀ।
ਬੈਲਟ ਵੀ ਇੱਕ ਨੰਬਰ ਛੋਟਾ ਪਾਉਣਾ ਪੈਣਾ।
ਉਹ ਦੇਣਾ ਇਹਦੇ ਚ।
ਫਰੀ ਆ ਜਿਆਦੀ
ਹੈਂ? ਨਹੀਂ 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 ਨਹੀਂ, ਫਰੀ ਥੋੜੀ।
ਫਰੀ ਤਾਂ ਨਹੀਂ।
ਅਲਾਈਨਮੈਂਟ ਵੇਖ ਲੈਣਾ,
ਅੱਛਾ,
ਲੱਗਦਾ ਜਿਵੇਂ ਬਾਪੂ ਪਤਾ ਨਹੀਂ ਹੁਣ।
ਚੜ ਜਾਣੀ ਆ, ਚੜ ਜਾਣੀ,
ਨਹੀਂ ਨਹੀਂ, ਇਹ ਤਾਂ ਚੜ੍ਹ ਜਾਣੀ ਆ। ਮੈਂ ਇਹਦੀ ਅਲਾਈਨਮੈਂਟ ਹੀ ਵੇਖਦਾ ਪਿਆ ਵਾਂ, ਗਲਤ ਤਾਂ ਨਹੀਂ ਗੀ। ਉਹ ਸਹੀ ਆਉਣੀ ਤੁਹਾਡੀ।
ਸਹੀ ਆ, ਇੱਕੋ ਜਿਹਾ ਹੀ ਹੋਣਾ ਇਹਨੂੰ।
ਹੂੰ, ਇੱਕੋ ਜੀ।
ਰਹਿਣ ਦੇ।
ਹੂੰ, ਨਹੀਂ ਪਾਉਣਾ ਪੈਣਾ।
ਰਹਿਣ ਦੇ ਫਿਰ, ਮੁੜ ਕੇ ਬਾਹਰ ਆ ਗਈ।
ਠੋਕ ਕਟਰ,
ਧਾਗਾ ਦੇ ਦੇ, ਇਹਦੇ ਨਾਲ ਚੈੱਕ ਕਰ ਲੈਂਦੇ। ਦੇਖਣੇ ऐसे ही है।
फिर पत्थर घुसने का डर रहता है टायर में।
एक तो गाड़ी ऊपर नीचे बहुत होती है ना, इस वजह के लिए पहले निकाल देते हैं थोड़ा बहुत।
बीस क्विंटल वजन और बढ़ जाता है नहीं तो। ਚਲਾਤੀ ਜੀ ਪੁਲੀ ਬਦਲ ਕੇ, ਹਟਾਤੀ ਇਹਨਾਂ ਦੀ ਖੁਸ਼ੀ ਆਉਣੋਂ, ਖੁਸ਼ੀ ਨੇ ਤੰਗ ਕੀਤਾ ਸੀ ਇਹਨਾਂ ਦੀ ਨੇ। ਚੱਲਦੇ ਹੁਣ ਦੂਜੀ ਮਲਕੀਤ ਕੋਲੇ, ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਚੱਲ ਗਏ? कैसे हो? बढ़िया है। खुशी आती थी आपकी, खुशी हटा दी।
खुशी हटा दी।
हाँ, खुशी मर निकलती है पीछे से।
ਸਹੀ ਬਾਤ।
ਆ ਗਏ ਜੀ ਮਸ਼ੀਨ ਕੋਲੇ ਰੋਟੀ ਲੈ ਕੇ, ਇਹ ਹੁਣ ਹੀ ਬੰਦ ਹੋਈ ਆ
ਆ ਇਕੱਠਾ ਪਤਾ ਨਹੀਂ।
ਅੱਜ। ਹੁਣ ਮਸ਼ੀਨਾਂ ਹੋ ਗਈਆਂ ਜੀ ਅੱਡੋ ਅੱਡ,
ਹੂੰ ਹੁਣ
ਹੁਣ ਰੋਟੀ ਇੱਕ ਥਾਂ ਤੇ ਬਣ ਕੇ ਅੱਡੋ ਅੱਡ ਜਾਇਆ ਕਰੂਗੀ। ਇਹ ਕੀ ਭਾਲਦਾ?
ਉਹ ਦੂਜਾ ਜਗਾੜ ਲਿਆ ਕੇ ਦਿੱਤਾ ਇਹਨੂੰ।
ਠੀਕ ਆ।
ਹੂੰ
ਹੁਣ ਉੱਥੇ ਇੱਕੋ ਅੱਡੇ ਤੇ ਬਣ ਕੇ ਰੋਟੀ ਤੇ ਅੱਡੋ ਅੱਡ ਪਹੁੰਚ ਜਾਇਆ ਕਰੂਗੀ।
ਹੂੰ
ਉਮੀਦ ਕਰਦੇ ਤੁਹਾਨੂੰ ਸਾਡੇ ਵਲੌਗ ਠੀਕ ਲੱਗਦੇ ਹੋਣਗੇ।
ਹੂੰ
ਪਰ ਇੱਕ ਕੰਮ ਬੜਾ ਗਲਤ ਹੁੰਦਾ ਜਾਂਦਾ ਇੱਥੇ ਸਾਡੇ ਜਿੱਥੇ ਏਰੀਏ 'ਚ ਆਏ ਅਸੀਂ, ਰੇਟ ਦੂਜੀਆਂ ਮਸ਼ੀਨਾਂ ਵਾਲਿਆਂ ਨੇ ਆ ਕੇ ਤੋੜਤਾ।
ਯੂਪੀ ਵਾਲਿਆਂ
ਯੂਪੀ ਵਾਲੇ ਦੀਆਂ ਜਿਹੜੀਆਂ ਹੁਣ ਮਸ਼ੀਨਾਂ ਰਹਿਣੀਆਂ ਦੋ ਤਿੰਨ ਤਰੀਕ ਤੱਕ, ਤੇ ਰੇਟ ਦਾ ਤਾਂ ਭੱਠਾ ਹੀ ਬਹਾਤਾ ਇਹਨਾਂ ਨੇ ਆ ਕੇ, ਕੰਪੀਟੀਸ਼ਨ ਕਰਤਾ।
ਸਾਡੀਆਂ ਤਾਂ ਖੜੀਆਂ ਹੀ ਰਹਿੰਦੀਆਂ ਰੇਟ ਕਰਕੇ।
ਹਾਂ, ਰੇਟ ਕਰਕੇ ਅਸੀਂ ਤਾਂ ਕਿਹਾ ਕੋਈ ਨਹੀਂ, ਖੜੀ ਦਿਹਾੜੀ ਖੜੀ ਮਨਜ਼ੂਰ ਆ, ਪਰ ਘੱਟ ਰੇਟ ਤੇ ਨਹੀਂ ਚਲਾਉਣੀ, ਕਿਉਂ ਇੰਨੇ ਵਾਟੋ ਆ ਕੇ ਤੇ ਫਿਰ ਰੇਟ ਹੀ ਜੇ ਘਟਾ ਕੇ ਆਪਾਂ ਚਲਾਤਾ ਤੇ ਫਿਰ ਮੈਂ ਤਾਂ ਸਮਝ ਨਹੀਂ ਆਉਂਦੀ ਯਾਰ, ਇੰਨੇ ਘੱਟ ਰੇਟ ਤੇ ਇਹਨਾਂ ਨੂੰ ਬਚਦਾ ਕੀ ਹੋਊਗਾ ਯਾਰ।
ਹਾਂ, ਪਤਾ ਨਹੀਂ, ਰੱਬ ਹੀ ਜਾਣੇ। ਵੇਖ ਲਾ ਨਾ, ਆਪਾਂ ਕੋਈ ਬੰਦਾ ਵੀ ਨਹੀਂ ਰੱਖਿਆ ਐਡਾ ਕੋਈ ਖਰਚੇ ਵਾਲਾ, ਤੇ ਹਿਸਾਬ ਲਾ ਲਾ ਵੀ ਆਪ ਹੀ ਚਲਾਉਂਦੇ ਆ, ਤਾਂ ਵੀ ਕੁੜੀ ਸਮਝ ਨਹੀਂ ਆਉਂਦੀ ਵੀ ਕਿੱਦਾਂ ਲੋਕ ਪੂਰਾ ਕਰ ਲੈਂਦੇ ਇੰਨੇ ਬੰਦੇ ਰੱਖ ਕੇ, ਕਿੰਨਾ ਕੁ ਵੱਢ ਲੈਂਦੇ ਹੋਣਗੇ ਯਾਰ।
ਹਾਂ ਹਾਂ, ਪੰਜ ਸੌ ਸਾਢੇ ਪੰਜ ਸੌ ਤੇ ਅੱਜ ਮਸ਼ੀਨਾਂ ਚੱਲੀ ਜਾਂਦੀਆਂ, ਤੇ ਉਹ ਹੈਗੀਆਂ ਵੀ ਬਸ ਦਿਹਾੜੀ ਦਿਹਾੜੀ ਵਾਲੀਆਂ, ਦੋ ਦੋ ਦਿਹਾੜੀ ਵਾਲੀਆਂ ਬਸ।
ਦਿਹਾੜੀ ਦਿਹਾੜੀ ਵਾਲੇ ਉਹ ਦਿਹਾੜੀ ਲਾ ਕੇ ਨਿਕਲ ਜਾਂਦੇ ਆ, ਉੱਥੇ ਰੇਟ ਪੰਜ ਸੌ ਹੋ ਜਾਂਦਾ, ਚਲੋ ਜੀ।
ਹਾਂ ਹਾਂ, ਤੇ ਮੁੜ ਕੇ ਜਿਹੜੇ ਦੂਜੇ ਆ ਉਹਨਾਂ ਵਾਸਤੇ, ਪਰ ਆਪਾਂ ਤਾਂ ਨਹੀਂ ਸੱਤ ਸੌ ਤੋਂ ਇੱਕ ਰੁਪਈਆ ਵੀ ਘੱਟ ਲੈਂਦੇ ਪਏ ਤੇ ਨਾ ਹੀ ਲੈਣਾ।
ਇਹ ਤਾਂ ਆਪੇ ਯਾਰ ਜਿੱਦਣ ਨਿਕਲ ਗਿਆ ਨਾ, ਇਹਨਾਂ ਸੱਤ ਸੌ ਵੀ ਦੇਣਾ ਹੀ, ਅੱਠ ਸੌ ਵੀ ਦੇਣਾ ਹੀ।
ਹੂੰ ਹਾਂ, ਇਹ ਹਜ਼ਾਰ ਤਾਈਂ ਪਹੁੰਚਣਗੇ
ਹਾਂ, ਇਹ ਨੇੜੇ ਪਹੁੰਚ ਜਾਂਦੇ ਹਜ਼ਾਰ ਦੇ ਫਿਰ। ਫਿਰ ਆਪਣੇ ਆਪ ਹੀ ਕਹਿੰਦੇ ਕਾਟ ਦੋ ਸਰਦਾਰ ਜੀ, ਪੈਸਾ ਲੈ ਲਓ ਜਿਤਨਾ ਮਰਜ਼ੀ।
ਇਹ। ਹਾਂ, ਬਾਕੀ ਚਲੋ, ਹਾਂ, ਬਾਕੀ ਜੋ ਜਿਹਦੀ ਕਿਸਮਤ ਚ ਉਹਨੂੰ ਮਿਲ ਹੀ ਜਾਣਾ।
ਹਾਂ, ਚਲੋ ਜੋ ਇਹਨਾਂ ਦੀ ਇੱਛਾ, ਮਿਲ ਹੀ ਜਾਣਾ।
ਐ ਰੇਟ ਘਟਾ ਕੇ ਤਾਂ ਹੁਣ ਕਦੇ ਕਿੰਨਾ ਕੁ ਕਿੱਲੇ ਵੱਢਿਆਂ ਨਾਲ ਨਹੀਂ ਕੁਝ ਵੀ ਹੁੰਦਾ।
ਨਾ ਨਾ, ਕਿੱਲਾ ਤਾਂ ਭਾਵੇਂ ਹਜ਼ਾਰ ਵੜਦਾ ਤੇ ਜੇ ਰੇਟ ਹੀ ਦੋ ਸੌ ਹੋਇਆ ਤਾਂ ਉਹਦਾ ਕੀ ਫਾਇਦਾ?
ਹਾਂ, ਜੋ ਰੇਟ ਰੇਟ ਦੀ ਰੁਪਈਏ ਚਾਰ ਇਕੱਠੇ ਹੋਣੇ ਰੇਟ ਨਾਲ, ਤੇ ਜਦੋਂ ਆਪਾਂ ਰੇਟ ਹੀ ਤੋੜ ਕੇ ਤੋਰ ਲਿਆ ਤੇ ਫਿਰ ਤਾਂ
ਹਾਂ, ਬਸ ਯਾਰ ਇੱਥੇ ਕਿਹੜਾ ਪਾਸੇ ਵਾਲਾ ਬੰਦਾ ਕੋਈ ਆਣ ਕੇ ਤੋੜਦਾ, ਮਸ਼ੀਨਾਂ ਵਾਲੇ ਤੋੜਦੇ ਆ।
ਹਾਂ
ਮਸ਼ੀਨਾਂ ਵਾਲੇ, ਦੂਜਾ ਮਸ਼ੀਨ ਵਾਲਾ ਜੇ ਇੱਕ ਸੱਤ ਸੌ ਚਲਾਉਂਦਾ, ਉਹਦੇ ਕੋਲ ਕੰਮ ਨਹੀਂ ਹੁੰਦਾ, ਆਣ ਕੇ ਕਹਿ ਦਿੰਦਾ ਮੈਂ ਛੇ ਸੌ ਦੇ ਚਲਾ ਦਿੰਦਾ, ਮੈਂ ਪੰਜ ਸੌ ਦੇ ਚਲਾ ਦਿੰਦਾ।
ਹਾਂ ਹੂੰ
ਆਪਣੇ ਨਾਲ ਤਾਂ ਹੋਈ ਬੀਤੀ ਆ ਨਾਲੇ, ਤੇ ਫਿਰ ਹੁਣ ਫਿਰ ਮਾਰੀ ਦੇ ਨੂੰ ਅੱਕ ਚੱਬਣਾ ਪੈਂਦਾ।
ਹਾਂ, ਉਹੀ ਤਾਂ ਗੱਲ ਆ। ਵਢਾਉਣ ਵਾਲੇ ਵਢਾਉਂਦੇ ਆ, ਸੱਤ ਸੌ ਤੇ ਵਢਾਉਂਦੇ ਆ, ਪਰ ਆਪਣੇ ਮਸ਼ੀਨਾਂ ਵਾਲਿਆਂ ਨੂੰ ਪਤਾ ਨਹੀਂ ਕੀ ਬਿਮਾਰੀ ਆ ਯਾਰ, ਵੀ ਹਵਾ ਆ ਗਏ ਬਸ ਕੀ ਪਤਾ ਨਹੀਂ।
ਹੂੰ ਪਤਾ ਨਹੀਂ ਕਿਹੜੇ ਬੈਗ 'ਚ ਪੈਸੇ ਲੈ ਕੇ ਜਾਂਦੇ।
ਚਾ ਪੰਜ ਸੌ ਤੇ ਚਲਾਉਂਦੇ, ਚਾਰ ਸੌ ਦਾ ਤੇਲ ਖਾ ਜਾਂਦੀ ਹੋਊਗੀ, ਵੀਹ ਤੀਹ ਰੁਪਈਏ ਕਮਿਸ਼ਨ 'ਚ ਨਿਕਲ ਜਾਂਦਾ ਹੋਊਗਾ, ਤੇ ਮਗਰ ਚਾਲੀ ਪੰਜਾਹ ਰੁਪਈਏ ਕਿੱਲੇ ਵਿੱਘੇ ਪਿੱਛੇ ਬਚਣਗੇ ਇਹਨਾਂ ਨੂੰ।
ਸੌ ਵੱਜਦਾ ਦੋ ਬਸ। ਹਾਂ, ਇਹੋ ਹੀ ਆ ਕਿ ਉਹ ਤੇ ਇਹਨਾਂ ਵੀ ਚੱਲਦੀ ਆ ਬਸ।
ਹਾਂ। ਹਾਂ, ਬਸ ਚੱਲਦੀ ਦਿਖਦੀ ਦੀਂਦੀ ਆ।
ਮੈਂ ਕਿਹੜਾ ਸਾਰੀ
ਅੱਜ ਹੁਣ ਸਾਡੇ ਕੋਲ ਇੱਕ ਮਸ਼ੀਨ ਦਾ ਹੀ ਸੀਗਾ ਹਿਸਾਬ ਨਾਲ ਕੰਮ, ਤੇ ਪਰ ਅਸੀਂ ਘੱਟ ਰੇਟ ਤੇ ਨਹੀਂ ਚਲਾਇਆ।
ਹੋਰ ਨਹੀਂ ਫਿਰ ਇੱਥੇ ਪੈ ਜਾਂਦਾ।
ਅਸੀਂ ਮਸ਼ ਦੁਪਹਿਰੇ ਕਢਾਤੀ ਸੀ ਇੱਕ, ਆਹ ਚੱਲਦੀ ਸੀਗੀ ਬਸ, ਤੇ ਦੁਪਹਿਰੇ ਦੂਜੀਆਂ ਕਢਾ ਦੀਆਂ, ਇਹ ਘੱਟ ਰੇਟ ਤੇ ਨਹੀਂ ਚਲਾਉਣੇ।
ਦੁਪਹਿਰ ਦੇ ਖੜੇ ਆ, ਹਿਸਾਬ ਲਾ ਲਾ ਦੋ ਵਜੇ ਦੇ।
ਚਲੋ ਜੀ, ਚਲੋ ਜਿਵੇਂ ਜਿਵੇਂ ਜਿਹਦੀ ਕਰਮਾਂ 'ਚ ਹੈਗਾ ਵਾ ਦਾਣਾ ਪਾਣੀ, ਉਹਨੇ ਚੁੱਕ ਕੇ ਚਲੇ ਜਾਣਾ।
ਹਾਂ।
ਅਸੀਂ ਇੱਕ ਮੋਟਰਸਾਈਕਲ ਨੂੰ ਲਾਈਟਾਂ ਲਵਾਈਆਂ ਜੀ, ਤੇ ਅਸੀਂ ਕਿਹਾ ਚੱਲ ਜਾਂਦੇ ਜਾਂਦੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ, ਤੁਹਾਨੂੰ ਇਹਨਾਂ ਦਾ ਥਰੋ ਚੈੱਕ ਕਰਾਉਣੇ ਆ। ਜਿਵੇਂ ਰਾਤ ਨੂੰ ਆਪਾਂ ਮਸ਼ੀਨ ਦੇ ਮਗਰ ਜਾਈਦਾ ਵਾ, ਨਹੀਂ ਦੀਂਦਾ। ਆ ਆ ਮੋਟਰਸਾਈਕਲ ਦੀ ਰੀਜਨਲ ਲਾਈਟ ਆ, ਕਿ ਇਹਦਾ ਕਿਤੇ ਕਿੰਨਾ ਕੁ ਚਾਨਣ ਆ। ਤੇ ਆਹ ਕਰਿਓ ਚੈੱਕ ਜੀ, ਇਹ ਇਹਦੀਆਂ ਪਾਰਕ ਆ, ਆਹ ਚੈੱਕ ਕਰੋ
ਆਉਂਦੀਆਂ ਕਿ ਘੱਟ
ਲਾਈਟ ਦਾ ਤੁਸੀਂ ਥਰੋ ਚੈੱਕ ਕਰੋ ਤੁਸੀਂ। ਐਡੀ ਕੋਈ ਮਹਿੰਗੀ ਚੀਜ਼ ਵੀ ਨਹੀਂ ਗੀ, ਪਰ ਇਫੈਕਟਿਵ ਬਹੁਤ ਆ। ਤੇ ਆਹ ਚੈੱਕ ਕਰੋ, ਇਹਦਾ ਹਾਈ ਬੀਮ ਆ, ਇੱਕ ਐਂ ਕਰਦੀ, ਬਹੁਤ ਵਧੀਆ ਚੀਜ਼ ਆ, ਲਵਾਓ ਤੁਸੀਂ ਵੀ ਆਪੋ ਆਪਣੇ ਬਾਈਕਸ ਤੇ, ਵਧੀਆ ਚੀਜ਼ ਆ।
ਰਾਤ
ਆ ਕਰੋ ਚੈੱਕ ਜੀ, ਇਹ ਕਿਹਾ ਤੁਹਾਨੂੰ ਚੱਲ ਚੱਲਦੇ ਤੇ ਵੀ ਦਿਖਾ ਦਈਏ। ਬੜੀ ਵਧੀਆ ਚੀਜ਼ ਆ, ਬਾਹਲੀ ਮਹਿੰਗੀ ਵੀ ਨਹੀਂ ਹੈਗੀ ਇਹ, ਵਧੀਆ ਲੱਗੀ। ਇੱਥੇ ਹਨੇਰਾ ਬਹੁਤ ਹੁੰਦਾ ਸੜਕਾਂ ਤੇ, ਕੋਈ ਲਾਈਟ ਨਹੀਂ ਇਹਨਾਂ ਦੇ, ਕੋਈ ਕੁਛ ਨਹੀਂ ਗਾ। ਵਧੀਆ ਲੱਗੀ, ਲਵਾਇਓ ਤੁਸੀਂ ਵੀ ਸਾਰੇ ਜਣੇ।
ਰਾਤ ਨੂੰ ਹੁੰਦੀ ਆ।
ਕੰਪ ਹਾਂ ਸਹੂਲਤਾਂ ਤੁਹਾਨੂੰ ਕੰਪਨੀ ਦਾ ਨਾਮ ਦੱਸ ਦਿਆਂਗੇ ਕਿਹੜੀ ਕੰਪਨੀ ਦੀਆਂ ਇਹ, ਬਾਹਲੀਆਂ ਮਹਿੰਗੀਆਂ ਨਹੀਂ ਆ, ਸਸਤੀਆਂ ਹੀ ਆ।
ਚਲੋ
ਠੀਕ ਹੈ ਜੀ, ਓਕੇ ਜੀ।
ਇਹ ਆਏ ਤਾਂ ਕਣਕ ਦਾ।
ਇੱਕ ਆ ਜੀ ਲਾਈਟ ਸਾਡੇ ਕੋਲ, ਇਹ ਵੀ ਬੜੀ ਵਧੀਆ ਵਾ,
ਹੂੰ, ਹਾਂਜੀ ਹਾਂਜੀ। ਹੋਰ ਸੁਣਾਓ?
ਜਿਵੇਂ ਰੋਟੀ ਪਾਣੀ ਖਾਈਦਾ ਖਾਈਦਾ ਵਾ। ਰੱਖ ਦੇ,
ਗਿਣਤੀ ਮਿੰਤੀ ਨਹੀਂ ਅਜੇ ਮਾਸਟਰ ਜੀ ਕੀਤੀ ਕੋਈ ਹਜੇ ਗਿਣਨ ਦਾ ਵਿਚਾਰ ਹੋਇਆ, ਹਜੇ ਤਾਂ ਵੱਢਣ ਵਾਲੀ ਆ।
ਬਹੁਤ ਚਾਨਣਾ ਇਹਦਾ ਵੀ, ਬੜਾ ਚਾਨਣਾ ਇਹਦਾ ਵੀ।
ਕਿਹੜਾ ਹੁਣ ਗਿਣ ਕੇ ਮੰਨ ਲਾ ਵੀ ਮੈਨੂੰ ਕੀ ਪਤਾ ਸੀ ਤੁਸੀਂ ਹੁਣ ਫੋਨ ਕਰਨਾ ਤੇ ਮੈਂ ਗਿਣ ਲੈਂਦਾ।
ਚਲੋ ਠੀਕ ਆ ਜੀ, ਛਕ ਲਈਏ ਪ੍ਰਸ਼ਾਦਾ ਅਸੀਂ ਵੀ, ਤੇ
ਹਾਂ। ਹਾਂਜੀ। ਕਿੱਦਾਂ ਜੀ?
ਹੁਣ ਸੈੱਟ।
ਐਂ ਹੀ ਖਾਣੀ ਪੈਂਦੀ ਆ ਇੱਥੇ ਬਾਹਰ ਤਾਂ।
ਪੈਸੇ ਪੈਸੇ ਜੇਬ 'ਚ।
ਚਲੋ।